ਜਨਮ ਅਕਾਜ ਰੇ ਬੀਤ ਜਹ ਬੀਤ ਜਹ, ਜਨਮ ਅਕਾਜ ਰੇ ਬੀਤ ਜਹ ਬੀਤ ਜਹ। ਨਿਸ ਦਿਨ ਸੁਨ ਕੇ ਪ੍ਰਾਨ ਸਮਝਤ ਨ ਰੇ ਅਜਾਨ। ਨਿਸ ਦਿਨ ਸੁਨ ਕੇ ਪ੍ਰਾਨ ਸਮਝਤ ਰੇ ਅਜਾਨ। ਨਿਸ ਦਿਨ ਸੁਨ ਕੇ ਪ੍ਰਾਨ। ਕਾਲ ਤੋ ਪਹੁੰਚਿਓ ਆਨ, ਕਾਲ ਤੋ ਪਹੁੰਚਿਓ ਆਨ, ਕਾਲ ਤੋ ਪਹੁੰਚਿਓ ਆਨ, ਕਾਲ ਤੋ ਪਹੁੰਚਿਓ ਆਨ, ਕਾਲ ਤੋ ਕਹਾਂ ਜਹ ਪਾਜ ਰੇ, ਬੀਤ ਜਹ ਬੀਤ ਜਹ, ਜਨਮ ਅਕਾਜ ਰੇ, ਬੀਤ ਜਹ ਬੀਤ ਜਹ, ਜਨਮ ਅਕਾਜ ਰੇ। ਅਸਥਿਰ ਜੋ ਮਾਨਿਓ ਦੇਹ, ਤੋ ਤੋ ਤੇਰੋ ਹੋਏ ਹੈ ਖੇਹ। ਅਸਥਿਰ ਜੋ ਮਾਨਿਓ ਦੇਹ, ਤੋ ਤੋ ਤੇਰੋ ਹੋਏ ਹੈ ਖੇਹ।
ਅਸਰ ਜੋ ਮਾਨਿਓ ਦੇ ਉਹ ਤੋ ਤੇਰੋ ਹੋਏ ਹੈ। ਅਸਰ ਜੋ ਮਾਨਿਓ ਦੇ ਉਹ ਤੋ ਤੇਰੋ ਹੋਏ ਹੈ।
ਕਿਉ ਨਾ ਹਰ ਕੋ ਨਾਮ ਲੈ ਮੂਰਖ ਮਨ ਮੇਰੇ, ਕਿਉ ਨਾ ਹਰ ਕੋ ਨਾਮ ਲੈ ਮੂਰਖ ਮਨ ਮੇਰਿਆ।
ਕਿਉ ਨ ਹਰ ਕੋ ਨਾਮ ਲੈ ਮੂਰਖ ਕਿਉ ਨ ਹਰ
ਅਸਥਿਰ ਜੋ ਮਾਨਿਓ ਦੇਹੀ, ਸੋ ਤੋ ਤੇਰੋ ਹੋਏ ਹੈ ਖੇਹੀ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ। ਮਾਇਆ ਕੋ ਸੰਗ ਤਿਆਗ, ਪ੍ਰਭੂ ਜੂ ਕੀ ਸ਼ਰਨ ਲਾਗ। ਜਗਤ ਸੁਖ ਜਾਨ ਮਿਥਿਆ, ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਸੁਪਨੇ ਜਿਉ ਤਨ ਪਛਾਨ, ਕਾਹੇ ਪਰ ਕਰਤ ਮਾਨ। ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਤਾਂ ਜਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਇਹ ਤਾਂ ਜਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਜਗ ਸੁਪਨੇ ਦੀ ਨਿਆਈ, ਸੁਪਨੇ ਦੀ ਨਿਆਈ, ਜਿਹਨੂੰ ਮਨਾ ਜਾਣਦਾ। ਜਗ ਰਜ ਕੀ ਬਨਿਆਦਾਂ ਬੰਦੇ ਤੇਰੀਆਂ, ਪਾਣੀ ਦੇ ਆਵਦ ਵਦਿਆ ਇਥੇ। ਕੀ ਬਨਿਆਦਾਂ ਬੰਦੇ ਤੇਰੀਆਂ, ਪਾਣੀ ਦੇ ਆਵਦ ਵਦਿਆ।
ਪਾਣੀ ਦੇ ਆ। ਜੈਸੇ ਜਲ ਤੇ ਬੁਦਬੁਦਾ ਉਪਜੈ ਵਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੁ ਨਾਨਕ ਸੁਨ ਮੀਤ। ਉਪਜੈ ਨਿਪਜੈ ਨਿਪਜ ਸਮਾਈ, ਨੈਣੀ ਦੇਖਤ ਏ ਜਗ ਜਾਈ। ਫਰੀਦਾ ਇੰਨੀ ਅੱਖੀਂ ਦੇਖਦਿਆਂ ਕੇਤੀ ਚੱਲ ਗਈ। ਲੋਕਾਂ ਆਪੋ ਆਪਣੀ ਮੈਂ ਆਪਣੀ ਪਈ, ਆਖੀ ਕੇਰੇ ਮਾਟਕੇ। ਪਲ ਪਲ ਗਈ ਵਿਹਾਏ ਜਿੰਦੜੀਏ, ਪਲ ਪਲ ਗਈ ਵਿਹਾਏ, ਪਲ ਪਲ ਗਈ ਵਿਹਾਏ ਜਿੰਦੜੀਏ, ਪਲ ਪਲ ਗਈ ਵਿਹਾਏ।
ਪਲ ਪਲ ਗਏ ਵਿਹਾਏ ਜਿੰਦੜੀਏ, ਪਲ ਪਲ ਗਏ ਵਿਹਾਏ, ਪਲ ਪਲ ਗਏ ਵਿਹਾਏ, ਪਲ ਪਲ ਗਏ ਜਿੰਦੜੀਏ,
ਪਲ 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 ਗਈ ਵਿਹਾਏ ਜਿੰਦੜੀਏ, ਪਲ ਪਲ ਗਈ ਵਿਹਾਏ, ਪਲ ਪਲ ਗਈ ਵਿਹਾਏ ਜਿੰਦੜੀਏ, ਪਲ ਪਲ ਗਈ ਵਿਹਾਏ।
ਵਿਹਾਏ ਜਿੰਦੜੀਏ, ਪਲ ਪਲ ਗਏ ਵਿਹਾਏ, ਪਲ ਪਲ ਗਏ ਵਿਹਾਏ, ਪਲ ਪਲ ਗਏ
ਦਿਆ ਦਮਾਮਾ ਆਏ ਮੌਤ ਨੇ, ਦਿਆ ਦਮਾਮਾ ਆਏ, ਦਿਆ ਦਮਾਮਾ ਆਏ, ਦਿਆ ਦਮਾਮਾ ਆਏ ਕਾਲ ਨੇ, ਦਿਆ ਦਮਾਮਾ ਆਏ।
ਯਾਦ ਮਾਮਾ ਆਏ, ਯਾਦ ਮਾਮਾ ਆਏ ਕਾਲ, ਯਾਦ ਮਾਮਾ
ਪਲ ਪਲ ਗਈ ਵਿਹਾਏ ਜਿੰਦੜੀਏ, ਪਲ ਪਲ ਗਈ ਵਿਹਾਏ। ਪਲ ਪਲ ਗਈ ਵਿਹਾਏ ਜਿੰਦੜੀਏ, ਪਲ ਪਲ ਗਈ ਵਿਹਾਏ।
ਜਿੰਦੜੀਏ ਪਲ ਪਲ ਗਈ ਪਲ ਪਲ ਗਈ।
ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਅੱਜ ਜਿੱਥੇ ਇਸ ਪਾਵਨ ਪਵਿੱਤਰ ਸਥਾਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਐਸੇ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਧਰਤੀ, ਜਿੱਥੇ ਹਜ਼ੂਰ ਮਹਾਰਾਜ ਜੀਆਂ ਨੇ ਤ੍ਰਿਵੇਣੀ ਸੰਗਮ ਨਵਾਂ ਮਸਤੂਆਣਾ ਸਾਹਿਬ ਤਿੰਨ ਪਾਤਸ਼ਾਹੀਆਂ ਦਾ ਸੰਗਮ ਸੰਗ੍ਰਹਿ, ਉਹਨਾਂ ਦਾ ਪ੍ਰਤਾਪ ਇਸ ਧਰਤੀ ਵਿੱਚ ਵਰਤ ਰਿਹਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਤਿੰਨ ਹੀ ਨਿਸ਼ਾਨ ਸਾਹਿਬ ਤਿੰਨ ਪਾਤਸ਼ਾਹੀਆਂ ਦੇ ਝੂਲ ਰਹੇ ਹਨ। ਸੋ ਇਸ ਸਥਾਨ ਦੇ ਉੱਤੇ ਹਰੇਕ ਸੁਦੀ ਏਕਮ ਦਾ ਦਿਹਾੜਾ ਜੋ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਸੁਦੀ ਏਕਮ ਆਪਾਂ ਸਾਲਾਨਾ ਜੋੜ ਮੇਲ ਮਨਾਉਂਦੇ ਹਾਂ। ਇਸ ਸਥਾਨ ਤੇ ਬਾਰਾਂ ਹੀ ਏਕਮ ਦੇ ਦਿਹਾੜੇ ਮਹੀਨੇ ਬਾਅਦ ਆਪਾਂ ਨੂੰ ਆ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ, ਜਿੱਥੇ ਮਹਾਂਪੁਰਖਾਂ ਦੇ ਬਹੁਤ ਹੀ ਅਨੰਨ ਸੇਵਕ ਸਰਦਾਰ ਵਿਸਾਖਾ ਸਿੰਘ ਜੀ, ਜੋ ਦਾਸ ਨੇ ਜਿੰਨੀ ਕੁ ਦੇਰ ਤੋਂ ਫੌਜ ਦੇ ਵਿੱਚੋਂ ਆ ਕੇ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਉਹਨਾਂ ਦੀ ਬਹੁਤ ਜਿੱਥੇ ਵੀ ਦੇਖਦੇ ਸੀ ਬਾਗ ਦੇ ਵਿੱਚ ਸੇਵਾ ਕਰਨੀ ਉਹਨਾਂ ਨੇ, ਜਿਨ੍ਹਾਂ ਦੀ ਆਪਾਂ ਅੰਤਿਮ ਅਰਦਾਸ ਵਾਸਤੇ ਉਸ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸੰਤ ਖਾਲਸਾ ਦਲ ਦੀਆਂ ਸੰਗਤਾਂ ਔਰ ਸਮੂਹ ਪਰਿਵਾਰ, ਉਹਨਾਂ ਦੀ ਧਰਮ ਸੁਪਤਨੀ ਬੀਬੀ ਹਰਵਿੰਦਰ ਕੌਰ, ਉਹਨਾਂ ਦੇ ਸੁਪੁੱਤਰ ਰਣਜੀਤ ਸਿੰਘ ਜੀ ਔਰ ਪੁੱਤਰੀਆਂ ਪਰਮਜੀਤ ਕੌਰ, ਮਨਜੀਤ ਕੌਰ, ਬਲਜੀਤ ਕੌਰ, ਸਾਰਾ ਹੀ ਪਰਿਵਾਰ ਉਹਨਾਂ ਦੇ ਵਿਛੋੜੇ ਦੇ ਵਿੱਚ। ਪਰ ਇੱਕ ਵਿਛੋੜਾ ਵੀ ਹੈ ਅਤੇ ਦੁੱਖ ਵੀ ਹੈ ਵਿਛੋੜੇ ਦਾ, ਪਰ ਜੀਵਨ ਕਾਲ ਦੇ ਵਿੱਚ ਜਿਸ ਤਰ੍ਹਾਂ ਬਾਬਾ ਫਰੀਦ ਜੀ ਫਰਮਾਨ ਕਰਦੇ ਨੇ ਕਿ ਬਾਬਾ ਜੀ ਬਿਰਧ ਅਵਸਥਾ ਦੇ ਵਿੱਚ ਪਹੁੰਚ ਗਏ ਹੋ ਤੁਸੀਂ, ਆਪਦੀ ਅਵਸਥਾ ਧੰਨ ਬਾਬਾ ਫਰੀਦ ਜੀਆਂ ਨੇ ਆਪਣੇ ਸ਼ਲੋਕਾਂ ਦੇ ਵਿੱਚ ਐਸੇ ਵੀ ਲਿਖੀ ਹੈ ਕਿ ਫਰੀਦਾ ਇੰਨੀ ਨਿੱਕੀ ਜੰਘੀਐ ਥਲ ਡੂੰਗਰ ਭਾਵੇ ਓਮ, ਅੱਜ ਫਰੀਦਾ ਕੂਜੜਾ ਸਹਿ ਕੋਹਾਂ ਥੀ ਓਮ। ਕਿ ਅੱਜ ਜਿਹੜੀ ਅਸੀਂ ਇਹਨਾਂ ਲੱਤਾਂ ਦੇ ਨਾਲ ਜੰਘਾਂ ਨੂੰ ਕਿਹਾ, ਲੱਤਾਂ ਨੂੰ, ਕਿ ਇਹ ਜਿਹੜਾ ਸਾਢੇ ਤ੍ਰੈ ਮਣ ਦੀ ਦੇਹਰੀ ਨੂੰ ਚੁੱਕੀ ਫਿਰਦੀਆਂ ਨੇ, ਕਿ ਇਹਨਾਂ ਦੇ ਨਾਲ ਅਸੀਂ ਜਲਾਂ ਦੇ ਵਿੱਚ, ਥਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਉੱਚੇ ਨੀਵੇਂ ਸਰੀਰ ਦੇ ਉੱਤੇ ਕਸ਼ਟ ਸਹਿ ਕੇ ਬੜੀ ਤਪੱਸਿਆ ਕੀਤੀ ਹੈ ਜੰਗਲਾਂ ਦੇ ਵਿੱਚ। ਪਰ ਅੱਜ ਜਿਹੜੀ ਇਹ ਬਿਰਧ ਅਵਸਥਾ ਹੈ, ਉਸ ਦੀ ਅਵਸਥਾ, ਉਸ ਸਮੇਂ ਦਾ ਦ੍ਰਿਸ਼ਟਾਂਤ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਉੱਪਰ ਆ ਜਾਓ ਬਾਬਾ ਜੀ, ਇੱਧਰ ਆ ਜਾਓ। ਅਤੇ ਉਸ ਸਮੇਂ ਦਾ ਕਿ ਅੱਜ ਜਿਹੜੀ ਮੇਰੀ ਅਵਸਥਾ ਵੀ, ਇਹ ਬਿਰਧ ਅਵਸਥਾ ਵੀ ਦੇਖਣੀ ਪੈਂਦੀ ਹੈ। ਅੱਜ ਕਹਿੰਦੇ ਮੇਰਾ ਇਹ ਲੋਟਾ ਉਜੂ ਕਰਨ ਵਾਲਾ, ਜਿਹਦੇ ਨਾਲ ਆਪਾਂ ਪੰਜ ਇਸ਼ਨਾਨਾ ਕਹਿ ਲਓ, ਉੱਧਰ ਉਜੂ ਸ਼ਬਦ ਵਰਤਦੇ ਨੇ ਇਸਲਾਮ ਮਤ ਦੇ ਵਿੱਚ, ਕਹਿੰਦੇ ਮੈਨੂੰ ਹੁਣ ਕੋਲੋਂ ਹੀ ਚੁੱਕਣਾ ਇੰਨੀ ਇਹ ਮੁਸ਼ਕਲ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਸੌ ਕੋਹਾਂ ਤੋਂ ਲੈ ਕੇ ਆਉਣਾ ਹੋਵੇ। ਇਹ ਅਵਸਥਾ ਨੂੰ ਬਾਬਾ ਜੀਆਂ ਨੇ ਆਪਣੀ ਬਾਣੀ ਦੇ ਵਿੱਚ ਦਰਜ ਕੀਤਾ ਹੈ। ਸੋ ਇਸ ਤਰ੍ਹਾਂ ਕਿ ਜਿਨ੍ਹਾਂ ਦੀ ਬਾਬਾ ਜੀਆਂ ਦੇ ਸ਼ਲੋਕਾਂ ਦੇ ਵਿੱਚ ਕਿ ਜਿਸ ਤਰ੍ਹਾਂ ਇਹ ਬਿਰਧ ਅਵਸਥਾ ਦੇ ਵਿੱਚ ਤੁਸੀਂ ਪਹੁੰਚ ਗਏ ਬਾਬਾ ਜੀ, ਤੁਹਾਡੇ ਕੋਲੋਂ, ਕਿਉਂਕਿ ਸਾਰਿਆਂ ਦੇ ਕੋਲੋਂ ਹੀ ਜਿਸ ਤਰ੍ਹਾਂ ਦਾਸ ਨੇ ਧਾਰਨਾ ਪੜ੍ਹੀ ਹੈ ਕਿ ਆਖੀਂ ਕੇਰੇ ਮਾਟ ਕੇ ਪਲ ਪਲ ਗਈ ਵਿਹਾਏ। ਅੱਖ ਦੀ ਆਪਾਂ ਫਰਕ ਥੱਲੇ ਕਰਦੇ ਹਾਂ, ਪਲਕ ਉੱਚੀ ਉੱਠਦੀ ਹੈ, ਪਲਕ ਆਪਾਂ ਇੰਨੇ ਸਮੇਂ ਨੂੰ ਇਹ ਛਿਨ ਕਿਹਾ ਹੈ। ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਦਿਨ ਤੇ ਪਹਿਰ ਪਹਿਰ ਤੇ ਘਰੀਆਂ ਆਪ ਘਟੈ ਤਨ ਛੀਜੈ। ਸਮੇਂ ਦੀ ਵੰਡ ਜਿਸ ਤਰ੍ਹਾਂ ਬਾਬਾ ਜੀ ਸੱਤ ਤੋਂ ਦਸ ਤੋਂ ਪਹਿਲਾਂ ਸੁਣਾ ਕੇ ਗਏ ਨੇ, ਜੀਵਨ ਦੀ ਅਵਸਥਾ ਕਿ ਦਸ ਬਾਲ ਤਨ ਵੀਹ ਰਵਣ ਤੀਸਾ ਕਾ ਸੁੰਦਰ ਕਹਾਵੈ, ਸਾਰਾ ਨੱਬਿਆਂ ਤੱਕ ਸੌ ਤੱਕ ਇਹ ਸਤਿਗੁਰੂ ਪਾਤਸ਼ਾਹ ਜੀ ਨੇ ਅਵਸਥਾ ਦੀ ਵੰਡ ਕੀਤੀ ਹੈ। ਸੋ ਭਾਵ ਕਿ ਜਿਹੜੀ ਜੋ ਸਵਾਸ ਸਾਡਾ ਨਿਕਲ ਗਿਆ ਇਸ ਘਰ ਦੇ ਘੜੇ ਦੇ ਵਿੱਚੋਂ, ਉਹ ਮੁੜ ਕੇ ਵਾਪਸ ਨਹੀਂ ਆਉਣਾ, ਉਹਦੇ ਵਿੱਚੋਂ ਘਟਦਾ ਹੀ ਜਾ ਰਿਹਾ ਹੈ। ਸੋ ਜਿਨ੍ਹਾਂ ਨੇ ਬਾਬਾ ਜੀਆਂ ਨੂੰ ਬੇਨਤੀ ਕੀਤੀ ਕਿਸੇ ਸੇਵਕ ਨੇ ਕਿ ਬਾਬਾ ਜੀ ਤੁਹਾਡੇ ਕੋਲੋਂ ਅੱਜ ਬਿਰਧ ਅਵਸਥਾ ਆ ਗਈ, ਤੁਹਾਡੇ ਕੋਲੋਂ ਬਾਲਪਨ ਵੀ ਲੰਘ ਗਿਆ ਤੇ ਭਰ ਜਵਾਨੀ ਦੀ ਅਵਸਥਾ ਉਹ ਵੀ ਲੰਘ ਗਈ, ਅੱਜ ਤੁਹਾਨੂੰ ਉਹ ਜਿਹੜੀ ਅਵਸਥਾ ਤੁਹਾਡੇ ਕੋਲੋਂ ਖੁੱਸ ਗਈ ਉਹਦਾ ਕੋਈ ਤੁਹਾਨੂੰ ਸੋਗ ਨਹੀਂ। ਉਦੋਂ ਬਾਬਾ ਜੀਆਂ ਨੇ ਆਪਣੇ ਸ਼ਲੋਕਾਂ ਦੇ ਰਾਹੀਂ, ਕਿਉਂਕਿ ਸਤਿਗੁਰੂ ਪਾਤਸ਼ਾਹ ਭਗਤਾਂ ਦੀ ਬਾਣੀ ਪੜ੍ਹੋ, ਸਭ ਤਿੰਨਾਂ ਗੁਣਾਂ ਤੋਂ ਉਤਲੀ ਅਵਸਥਾ ਦੇ ਵਿੱਚ ਗਿਆਨ ਦੇ ਵਿੱਚ ਹੀ ਗੱਲ ਕਰਦੇ ਸੀ ਕਿ ਮੈਨੂੰ ਉਹ ਜੋਬਨ ਜਾਣ ਦਾ ਕੋਈ ਡਰ ਨਹੀਂ। ਉੱਥੇ ਬਾਬਾ ਜੀ ਸੰਸਾਰ ਦੇ ਲੋਕਾਂ ਦੀ ਉਦਾਹਰਣ ਦੇ ਕੇ ਅੱਜ ਆਪਾਂ ਦੇਖ ਰਹੇ ਹਾਂ ਸੰਸਾਰ ਦੇ ਵਿੱਚ ਕਿ ਕੀ ਹਾਲਤ ਹੋ ਰਹੀ ਹੈ, ਭਰ ਜਵਾਨੀਆਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਕਿੱਧਰ ਨੂੰ ਜਾ ਰਹੀ ਹੈ।